ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤੋਕੜਾਂ ਨੇ, ਇੱਕ ਤੋਕੜ ਗੱਭਣ, ਇੱਕ ਤਾਜੀ ਸੂਣ ਵਾਲੀ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਲਛਮਣ ਸਿੰਘ ਹੈ ਜੀ। ਪਿੰਡ ਕੁੱਸਾ ਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਲੁਹਾਰਾ ਰਹਿ ਗਏ ਸਾਨੂੰ, ਬੌਡੇ ਨੰਗਲ ਹੋ ਗਿਆ ਜੀ। ਇਹ 98552 17136।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਦੂਜੇ ਸੂਈ ਸੂਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਯਾਰ ਤੋਕੜ ਲਈ ਆ, ਪਤਾ ਜਾਂਦੀ 2 ਮਹੀਨੇ ਰੱਖ ਲੈ, 3 ਰੱਖ ਲੈ। ਹਾਂਜੀ ਹਾਂ।
ਦੁੱਧ ਕਿੰਨਾ ਨੈਟ?
ਦੁੱਧ ਦੇ ਥੱਲੇ 9 ਕਿਲੋ, ਪਹਿਲਾਂ 4 ਦਿਨ ਚੋਲੇ ਅਗਲਾ।
ਠੀਕ ਹੈ ਬਾਈ।
ਹਾਂਜੀ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਫੇਸ ਬੜਾ ਚੰਗਾ, ਕਲਰ ਬਹੁਤ ਚੰਗਾ ਬਾਈ, ਤੇ ਕੱਦ ਵਿੱਡ ਚੰਗਾ, ਥਣ ਥੁਣ ਚੰਗਾ, ਤੋਕੜ ਆ ਬਾਈ ਕਹਿੰਦਾ ਹਨਾ। ਐਸਟੀਮੇਟ ਜਾਂ ਬਾਈ ਨੇ ਦੱਸਿਆ ਵੀ 2-3 ਕੁ ਮਹੀਨੇ ਹੋ ਗਏ ਹੋਣਗੇ ਸੂਈ ਨੂੰ ਬਾਈ। ਫੇਸ ਚੰਗਾ ਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੜ, ਸੁਨੱਖੀ ਆ ਬਾਈ। ਚਵਾਈ ਕਿਵੇਂ ਆ ਬਾਈ?
ਚਵਾਈ ਵੀਰੇ ਬਹੁਤ ਵਧੀਆ।
ਇੱਕ ਨੰਬਰ ਆ ਗਈ।
ਇੱਕ ਨੰਬਰ ਜਮਾ।
ਠੀਕ ਆ ਬਾਈ।
ਹਾਂ, ਕੋਈ ਭੂਰ ਨਹੀਂ, ਛਿੱਟਾ ਨਹੀਂ ਕੋਈ। ਚਾਰੇ ਥਣਾਂ ਚੋਂ ਇੱਕੋ ਜਿਹਾ ਵੀਰੇ।
ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ 30,000 ਆਈ ਮੁੱਲ।
ਮਾਨਤਾਨ ਹੋ ਜੂ?
ਹਾਂਜੀ ਵੀਰੇ, ਮਾਨਤਾਨ ਮੌਕੇ ਤੇ ਕਰਦੇ ਹਾਂ।
30,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣ।
ਕੱਦ ਕਾਠ ਬਹੁਤ ਆ ਵੀਰੇ।
ਕੱਲਾ ਕੱਲਾ ਥਣ ਦਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਕੱਦ ਫੁੱਲ ਆ ਬਾਈ, ਕੱਦ ਕੰਨੀ ਕੋਈ ਘਾਟ ਨਹੀਂ। ਫੇਸ ਬੜਾ ਚੰਗਾ, ਪ੍ਰਿੰਟ ਬਹੁਤ ਚੰਗਾ, ਕੱਦ ਵੱਡ ਚੰਗਾ ਕਰਮ ਵਾਲੀ ਦਾ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ?
ਇਹ ਵੀਰੇ ਪਲੂਣ ਸੂਈ ਵੀ ਆ। ਚਾਰ ਦੰਦ ਆ, ਇਹ ਵੀ ਤੋਕੜ ਗਿਆ।
ਠੀਕ ਹੈ।
ਇਹਨੂੰ ਤਾਂ ਅਜੇ ਸਵਾ ਕੁ ਮਹੀਨੇ ਹੋਇਆ ਸੂਈ ਨੂੰ ਵੀਰੇ।
ਠੀਕ ਹੈ ਬਾਈ।
ਹਾਂਜੀ।
ਦੁੱਧ ਹੁਣ?
ਦੁੱਧ ਇਹ ਥੱਲੇ ਵੀ 10 ਕਿਲੋ ਸੀਗਾ, ਇਹ ਆਈ ਆ ਹੁਣ ਉੱਪਰ ਆਈ ਕੀਤਾ 9 ਕਿਲੋ ਜਾਂਦੀ, ਤੋਲ ਕੇ ਲੈ ਜਾ ਅਗਲਾ।
ਠੀਕ ਹੈ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪ੍ਰਿੰਟ ਚੰਗਾ, ਠੀਕ ਆ ਬਾਈ, ਜਾਤ ਬਰੀਡ, ਫੇਸ ਬੜਾ ਚੰਗਾ।
ਦੰਦ ਚਾਰ ਆ।
ਹਾਂ, ਦੰਦੋਂ ਵੀ ਬਈ ਚਾਰ ਦੰਦ ਆ ਗਈ ਤੇ ਤੋਰਾ ਤਾਰਾ ਵੀ ਚੰਗਾ, ਬੈੜ ਬੈੜ ਅੰਗਾ ਬਾਈ, ਤੇ ਬਰੀਡ ਚੰਗੀ ਆ, ਥਣ ਚੰਗਾ, ਚਵਾਈ ਚੰਗੀ ਆ ਵੀਰੇ?
ਹਾਂਜੀ ਵੀਰੇ, ਚਵਾਈ ਚੂਈ ਦੇ ਇੱਕ ਨੰਬਰ ਆ।
ਠੀਕ ਆ ਬਾਈ।
ਲੱਤ ਨਹੀਂ ਛੱਡਣੀ ਕੋਈ।
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ ਵੀ 30,000 ਹੀ ਹੈ ਵੀਰੇ।
ਮਾਨਤਾਨ ਹੋ ਜੂ?
ਹਾਂਜੀ ਵੀਰੇ, ਕਰਾਂਗੇ।
30,000 ਰੁਪਿਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ। ਚੰਗੀ ਆ ਬੜ, ਥਣ ਥੁਣ ਚੰਗਾ, ਚਵਾਈ ਚੁਈ ਚੰਗੀ ਆ ਹੈ। ਅੱਗੇ ਵੀਰੇ 3 ਨੰਬਰ, ਤੋਕੜ ਗੱਬਣ।
ਹਾਂਜੀ ਵੀਰੇ, ਇਹ ਤੋਕੜ ਗੱਬਣ।
ਕਿਹੜਾ ਸੂਆ ਬਾਈ?
ਇਹ ਪਲੂਣ ਸੂਈ ਆ, 6 ਦੰਦ ਆ।
ਪਹਿਲਾ ਸੂਆ, 6 ਦੰਦ। ਕਿੰਨੇ ਟਾਈਮ ਦੀ ਗੱਬਣ ਆ ਬਾਈ?
ਇਹ ਵੀਰੇ ਸਵਾ ਕੁ ਚਾਰਾਂ ਦੀ ਹੈ।
4.25 ਦੀ। ਚੈੱਕ ਕਰਵਾਈ ਵੀ ਆ ਵੀਰੇ?
ਹਾਂਜੀ, ਆਪਣੀ ਚੈੱਕ ਕਰੀ ਆ, ਜਿਹੜਾ ਕੋਈ ਲੈਣ ਪਿਆ ਉਹ ਉਹਦਾ ਚੈੱਕ ਕਰਾ ਕੇ ਲੈ ਜਾ।
ਠੀਕ ਹੈ ਬਾਈ। ਦੁੱਧ ਕਿੰਨਾ ਨੈਟ?
ਦੁੱਧ ਦੇ ਥੱਲੇ ਹੁਣ ਜਾਨੀ 9 ਕਿਲੋ ਰਹਿ ਜਾਣੀ, ਜੀ ਲਾਇਆ ਕੱਲ ਆਈ ਆ। ਹੁਣ 9 ਕਿਲੋ ਹੈਗਾ ਵੀਰੇ, 10 ਕਿਲੋ ਦੁੱਧ ਸੀ।
ਠੀਕ ਆ। ਥਣ ਬੜਾ ਚੰਗਾ ਯਾਰ ਹਨਾ?
ਹਾਂਜੀ ਹਾਂ ਵੀਰੇ।
ਚਵਾਈ ਚੁਈ ਕਿਵੇਂ?
ਚਵਾਈ ਚੂਈ ਇੱਕ ਨੰਬਰ, ਠੰਡੀ ਸੀ ਲੈਨੇ ਆ। ਭਲਾ ਵਿਚਾਲੇ ਵਿਹੜੇ ਖੜਾ ਕੇ ਚੋਲੀ।
ਅੱਛਾ।
ਕੋਈ ਇਹੋ ਜਿਹਾ ਨਹੀਂਗਾ।
ਠੰਡੀ ਬਾਈ ਕਹਿੰਦਾ ਇੰਨੀ ਕੱਪਾਂ ਦੀ ਵਿਹੜੇ ਦੇ ਵਿਚਾਲੇ ਖੜਾ ਕੇ ਚੋਲੀ। ਫੇਸ ਬੜਾ ਚੰਗਾ, ਬਰੀਡ ਬਹੁਤ ਆ ਬੈੜ ਤੇ ਬਾਈ। ਫੁੱਲ ਕੱਦ ਦਾ, ਆਰਡਰ ਕਮਾਲ ਦਾ, ਥਣ ਥੁਣ ਚੰਗਾ, ਤੋਰਾ ਧਾਰਾ ਵੀ ਕਰਮਾਂ ਦਾ ਚੰਗਾ ਗਾ ਬਾਈ।
ਤੇ ਕੀ ਮੁੱਲ ਆ ਬਾਈ ਜਾਇਜ਼ ਯਾਰ?
ਇਹਦਾ ਮੁੱਲ 42,000।
ਮਾਨਤਾਨ ਹੋ ਜੂ?
ਹਾਂਜੀ ਵੀਰੇ, ਮਾਨਤਾਨ ਕਰਾਂਗੇ।
42,000 ਰੁਪਇਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਸਮੀ ਪਲੀ ਰਾਜੀ ਰੂਜੀ ਫੁੱਲ ਆ, ਕੱਦ ਫੁੱਲ ਆ, ਦੰਦਾਂ 'ਚ ਬੈੜ ਆ, ਥਣ ਲੇਵਾ ਬੜਾ ਕਮਾਲ ਦਾ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ, ਕੋਈ ਹੱਥ ਲਾਈ ਜਾਵੇ, ਕੋਈ ਕੁਛ ਕਰੀ ਜਾਵੇ, ਕੋਈ ਵਾਸਤੇ ਨਹੀਂ ਇਹਨੂੰ।
ਕਿਆ ਲੈ ਕਹਿੰਦੀ ਕੁਛ ਨਹੀਂ ਬਾਈ।
ਹਾਂਜੀ।
ਠੀਕ ਆ। ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਵੀਰੇ 17 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਆ ਬਾਈ।
ਹਾਂਜੀ।
ਤੇ ਦੁੱਧ ਇੱਕ ਥਣ ਤੋਂ ਤਿੱਲ ਆ ਬਾਈ, ਜਮਾਂਦਰੂ ਇੱਕ ਥਣ ਤੋਂ ਕਵਹਿਣੀ ਵਾਲਾ ਮਗਰਲਾ ਥਣ ਆ ਬਾਈ।
ਹਾਂ, ਇਹ ਜਮਾਂਦਰੂ ਤਿੱਲ ਆ ਵੀਰੇ ਇੱਕ ਥਾਂ ਚੋਂ, ਕਵਹਿਣੀ ਦਾ ਮਗਰਲਾ ਥਣ। ਹਾਂਜੀ, ਪਿਛਲੇ ਸੂਏ ਦੀ ਉਹ ਬੱਚੀ ਆ ਨਾਲ ਇਹਦੀ।
ਠੀਕ ਆ, ਆਹ ਮਗਰਲੇ ਸੂਏ ਦੀ ਵੱਛੀ ਆ, ਘਰ ਦੀ ਬੈੜ ਆ।
ਹਾਂ, ਇਹ ਘਰ ਦੀ ਆਪਣੀ ਵੀਰੇ। ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਚੋਇਆ ਬਾਈ ਫਿਰ?
ਇਹ ਵੀਰੇ 18 ਕਿਲੋ ਆਪਣੇ ਸਾਰੇ ਪਸ਼ੂਆਂ ਦੇ ਨਾਲ ਹੀ ਇਕੱਠੀ ਸੇਵਾ ਜੀ, 18 ਕਿਲੋ ਮੌਜ ਨਾਲ ਦਿੰਦੀ ਰਹੀ ਹੈ।
ਹੂੰ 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 ਠੀਕ ਆ ਬਾਈ।
ਹਾਂਜੀ।
ਆ ਫੇਸ ਚੰਗਾ, ਫੈਂਟ ਬਹੁਤ ਹੁੰਦੀ।
ਮੈਂ ਕਹਿੰਦਾ ਫੈਟ ਤਾਂ ਇਹਦੀ ਬਹੁਤ ਹੁੰਦੀ ਜੀ, ਦੂਜੇ ਨਾਲ ਰਲਾ ਕੇ ਬਾਈ ਦਾ
ਫੈਂਟ ਬਾਈ ਕਹਿੰਦਾ ਫੁੱਲ ਆਉਂਦੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਤੋਰਾ ਤਾਰਾ ਚੰਗਾ ਬੈਠਦਾ, ਕੱਚੀ ਕੱਚੀ ਆ, ਉਸ ਨੂੰ ਅੰਦਾਜ਼ਾ ਲਾ ਲਿਓ ਬਈ, ਬਣੂਗੀ ਬਹੁਤ।
ਲੇਵਾ ਲੂਵਾ ਤਾਂ ਬਾਈ ਬਾਹਲਾ ਬਣਾਉਂਦੀ ਆ। ਬਾਕੀ ਥਣ ਕਮਾਲ ਦਾ, ਨਾੜਾਂ ਨੂੜਾਂ ਦੇਖੀ ਬਹੁਤ ਜ਼ਿਆਦਾ ਪਈ।
ਹਾਂ, ਕੀ ਮੁੱਲ ਆ ਜਾਇਜ਼ ਆ ਵੀਰੇ?
ਇਹਦਾ ਮੁੱਲ ਮੂੰਹ ਤੇ ਕਰ ਦਾਂਗੇ ਜੀ, ਇਹ ਥੋੜੀ ਕੱਚੀ ਆ ਜੀ।
ਹਾਂ ਠੀਕ ਆ, ਜਾਇਜ਼ ਹੀ ਹੋ।
ਹਾਂਜੀ ਹਾਂਜੀ, ਜਾਇਜ਼ ਕਰਾਂਗੇ ਜੀ।
ਠੀਕ ਆ, ਮੁੱਲ ਇਹਦਾ ਫੋਨ ਤੇ ਹੋ ਜਾਊਗਾ।
ਇਹਦੇ 17 ਤਰੀਕ ਨੂੰ ਦਿਨ ਪੂਰੇ ਜੀ।
ਆ ਬੈਠ ਦੇ ਹਿਸਾਬ ਨਾਲ ਬਾਈ ਕਹਿੰਦਾ ਮੁੱਲ ਜਾਇਜ਼ ਹੀ ਰੱਖਾਂਗੇ। ਤੇ ਥਣ ਹਾਂ ਰਾਜੀ ਫੁੱਲ, ਚਮਕ ਫੁੱਲ ਆ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਨੇੜ ਤੋਂ ਚੈੱਕ ਕਰੋ ਬਾਈ।
ਵੱਡੀ ਤੇ ਲੰਮੀ ਇਹ ਵੀ ਬਹੁਤ ਜ਼ਿਆਦਾ ਵੀਰੇ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂਗੀ ਬਹੁਤ।
ਕੱਲ ਬਸ ਢਿੱਲਾ ਢੁੱਲਾ ਤਾਂ ਬਹੁਤ ਜ਼ਿਆਦਾ ਜੀ।
ਢਿੱਲਾਂ ਢੁੱਲਾਂ ਲੈ ਬਹੁਤ ਪਾਉਂਦੀ ਸਾਰੀਆਂ, ਆਹ ਬਲ ਢਿੱਲਾਂ ਕੱਢ ਕੇ ਨਾ ਫੇਰ ਸੋਣਾ ਕਰਮ ਵਾਲੀ।
ਹਾਂਜੀ।
ਤੇ ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।